ਸਾਡੇ ਕਿਸਾਨ ਭਰਾ, ਮਜ਼ਦੂਰ ਭਰਾ, ਨੌਜਵਾਨ ਦੋਸਤ, ਜਿਹੜਾ ਕਿ ਮੋਰਚਾ ਲਗਭਗ ਆਪਣਾ 6 ਮਹੀਨੇ ਦੇ ਵਿੱਚ ਪਹੁੰਚ ਚੁੱਕਿਆ, 170ਵੇਂ ਦਿਨ ਦੇ ਵਿੱਚ ਦਾਖਲ ਹੋਇਆ। 13 ਫਰਵਰੀ ਤੋਂ ਲੈ ਕੇ ਮੋਰਚੇ ਵਿੱਚ ਡਟੇ ਹੋਏ ਭਰਾਵੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜਿਹੜਾ ਵੀ ਇਹ ਆਪਣਾ 13 ਫਰਵਰੀ ਤੋਂ ਲੈ ਕੇ ਆਪਾਂ ਹਰਿਆਣਾ ਦੇ ਬਾਰਡਰਾਂ ਤੇ ਬੈਠੇ ਆ। ਸੋ ਭਰਾਵੋ, ਉਸ ਦਿਨ ਤੋਂ ਹੀ ਤੁਹਾਡੇ ਜਜ਼ਬੇ ਨੂੰ ਸਲੂਟ ਆ, ਜਿਹੜਾ ਕਿ ਤੁਸੀਂ ਮੱਛਰਾਂ ਦੇ ਵਿੱਚ, ਧੁੱਪਾਂ ਦੇ ਵਿੱਚ, ਆਂਧੀਆਂ ਦੇ ਵਿੱਚ, ਤੂਫਾਨਾਂ ਦੇ ਵਿੱਚ ਅੱਜ ਵੀ ਤਪਦੀਆਂ ਸੜਕਾਂ ਤੇ ਬੈਠੇ ਹੋ। ਸੋ ਭਰਾਵੋ, ਇਹ ਜਿਹੜਾ ਮੋਰਚਾ ਲੱਗਿਆ ਹੋਇਆ ਇੱਕ ਇਤਿਹਾਸ ਬਣਨ ਜਾ ਰਿਹਾ। ਪਿੱਛੇ ਵੀ ਤੁਸੀਂ ਦੇਖਿਆ ਹੋਣਾ, ਇਲੈਕਸ਼ਨ ਹੋ ਕੇ ਹਟੇ ਆ ਤੇ ਉਹਦੇ ਵਿੱਚ ਵੀ ਜਿਹੜੇ ਵੀ ਭਾਰਤੀ ਜਨਤਾ ਪਾਰਟੀ ਦੇ ਮੰਤਰੀ ਸੀ, ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਸੀ ਇਹਨਾਂ ਕੋਲੇ। ਸੋ ਭਰਾਵੋ, ਇਲੈਕਸ਼ਨਾਂ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਬੀਜੇਪੀ ਦੀ ਸਰਕਾਰ ਬਣੀ ਆ, ਉਹਨੂੰ ਮੂੰਹ ਦੀ ਖਾਣੀ ਪਈ ਆ। ਇਹ ਤੁਹਾਡੇ ਅੰਦੋਲਨ ਦੀ ਬਹੁਤ ਵੱਡੀ ਦੇਣ ਆ। ਸੋ ਠੀਕ ਆ, ਇਕੱਠ ਘੱਟ ਆ। ਸੋ ਭਰਾਵੋ, ਮੋਰਚਾ ਇਕੱਠ ਦੀ ਮੰਗ ਕਰਦਾ, ਕਿਉਂਕਿ ਹਰ ਸਟੇਜ ਤੋਂ ਮੈਂ ਇਹੀ ਗੱਲ ਕਰਦਾ ਹੁੰਨਾ ਵੀ ਜਿਹੜੇ ਲੜਾਕੂ ਬੰਦੇ ਹੁੰਦੇ ਆ, ਘੱਟ ਹੁੰਦੇ ਆ, ਕੋਈ ਗੱਲ ਨਹੀਂ, ਥੋੜੇ ਬਹੁਤ ਹੁੰਦੇ ਆ, ਪਰ ਸਾਨੂੰ ਇਕੱਠ ਚਾਹੀਦਾ ਮੋਰਚੇ ਦੇ ਵਿੱਚ, ਕਿਉਂਕਿ ਸਾਨੂੰ ਪਤਾ ਲੱਗੇ ਪਿੱਛੇ ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦੇ ਖੜੇ ਆ। ਸੋ ਭਰਾਵੋ, ਜਿਹੜਾ ਕਿ 6 ਮਹੀਨਿਆਂ ਤੋਂ ਤੁਸੀਂ ਬੈਠੇ ਹੋ, ਸੋ ਜਿਹੜਾ ਵੀ ਹੁਣ ਪਿੰਡਾਂ ਦੇ ਵਿੱਚ ਆਪਣੇ ਪਿੱਛੇ ਆਗੂ ਸਾਹਿਬਾਨ ਬੈਠੇ ਆ, ਉਹਨਾਂ ਦਾ ਫਰਜ਼ ਬਣਦਾ ਵੀ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ, ਲਾਮਬੰਦੀਆਂ ਕਰਕੇ ਮੋਰਚੇ ਦੇ ਵਿੱਚ ਆਪਾਂ ਵੱਡੀ ਗਿਣਤੀ ਦੇ ਵਿੱਚ ਕਾਫਲੇ ਲੈ ਕੇ ਆਈਏ, ਕਿਉਂਕਿ ਜਿਹੜੇ ਮੋਰਚਿਆਂ ਦੇ ਵਿੱਚ ਆਗੂ ਸਾਹਿਬਾਨ ਬੈਠੇ ਆ, ਉਹ ਮੋਰਚਿਆਂ ਨੂੰ ਸੰਭਾਲਦੇ ਆ। ਸੋ ਭਰਾਵੋ, ਮੋਰਚਾ ਆਪਣਾ ਜਿੱਤ ਵੱਲ ਵਧ ਰਿਹਾ, ਸਿਖਰ ਤੇ ਪਹੁੰਚਿਆ ਹੋਇਆ। ਸੋ ਭਰਾਵੋ, ਸ਼ਾਂਤਮਈ ਢੰਗ ਨਾਲ ਮੋਰਚਾ ਆਪਾਂ ਜਿੱਤਾਂਗੇ। ਆ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਜਿਹੜਾ ਮੋਰਚਾ ਅਸੀਂ ਲਾਇਆ, ਅਸੀਂ ਆਪਣੀਆਂ ਹੱਕੀ ਮੰਗਾਂ ਵਾਸਤੇ, ਕਿਉਂਕਿ ਹੱਕੀ ਮੰਗਾਂ ਲਈ ਤੇ ਅਸੀਂ ਆਪਣੇ ਹੱਕ ਮੰਗ ਸਕਦੇ ਆ, ਹਰ ਇੱਕ ਨੂੰ ਅਧਿਕਾਰ ਆ ਭਰਾਵੋ। ਸੋ ਭਰਾਵੋ, ਜਿਹੜੇ ਵੀ ਪਿੱਛੇ ਆਪਣੇ ਆਗੂ ਬੈਠੇ ਆ, ਸਾਰਿਆਂ ਨੂੰ ਬੇਨਤੀ ਆ ਬਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਮੋਰਚਿਆਂ ਦੇ ਵਿੱਚ ਪਹੁੰਚੀਏ, ਤਾਂ ਜੋ ਮੋਰਚੇ ਨੂੰ ਆਪਾਂ ਹੋਰ ਮਜ਼ਬੂਤੀ ਦੇ ਸਕੀਏ। ਜਿਵੇਂ ਕਿ ਜਿਹੜੇ ਆਪਣੇ ਆਉਣ ਵਾਲੇ ਪ੍ਰੋਗਰਾਮ ਨੇ, ਜਿਵੇਂ ਕਿ 15 ਅਗਸਤ ਨੂੰ ਪੂਰੇ ਦੇਸ਼ ਦੇ ਵਿੱਚ ਆਪਾਂ ਟਰੈਕਟਰ ਮਾਰਚ ਕਰਨਾ ਤੇ ਕਾਨੂੰਨਾਂ ਦੀਆਂ ਕਾਪੀਆਂ।
ਸਾਰਦੀਆਂ ਨੇ। ਸੋ ਭਰਾਵੋ, 31 ਤਰੀਕ ਨੂੰ ਦੋਨਾਂ ਮੋਰਚਿਆਂ ਦੇ ਉੱਪਰ, ਜਿਹੜਾ ਕਿ ਮੋਰਚੇ ਦਾ 200 ਦਿਨ ਪੂਰਾ ਹੋਇਆ, ਸੋ ਭਰਾਵੋ, ਸਾਰੇ ਭਾਰਤ ਦੀਆਂ ਜਥੇਬੰਦੀਆਂ ਵੱਲੋਂ ਵੱਡੇ ਇਕੱਠ ਹੋਏ ਆ। ਉਸ ਤੋਂ ਬਾਅਦ ਹਰਿਆਣਾ ਦੇ ਜੀਂਦ ਤੇ ਕੁਰੂਕਸ਼ੇਤਰ ਦੇ ਵਿੱਚ ਵੱਡੀਆਂ ਮੀਟਿੰਗਾਂ ਵੀ ਹੋਈਆਂ। ਸੋ ਭਰਾਵੋ, ਸਰਕਾਰ ਹਿੱਲੀ ਪਈ ਆ। ਤੇ ਪਹਿਲਾਂ ਵਿਰੋਧੀ ਧਿਰਾਂ ਵੀ ਕਹਿੰਦੀਆਂ ਸੀਗੀਆਂ ਬਈ ਪਤਾ ਨਹੀਂ ਕਾਂਗਰਸ ਦੇ ਬਿਠਾਇਆ, ਪਤਾ ਨਹੀਂ ਕਿਹਦੇ ਬਿਠਾਇਆ, ਬਈ ਕਿਸਾਨ ਤਾਂ ਖੇਤਾਂ 'ਚ ਕੰਮ ਕਰਦੇ ਆ। ਸੋ ਭਰਾਵੋ, ਹੁਣ ਤਾਂ ਚਾਨਣ ਸਾਰੇ।